ਗੁਰਮੁਖ ਪਿਆਰਿਓ, ਦੁਨੀਆ ਨੂੰ ਤਾਰਦੇ ਹੋਏ ਇੱਕ ਵਾਰ ਜਦੋਂ ਗੁਰੂ ਨਾਨਕ ਸਾਹਿਬ ਜੀ ਦੀਪਾਲਪੁਰ ਨਗਰ ਦੇ ਵਿੱਚ ਪਹੁੰਚੇ ਆ, ਮਿੰਟ ਗੁਮਰੀ ਦੇ ਇਲਾਕੇ ਵਿੱਚ, ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਆਓ ਇਸ ਨਗਰ ਵਿੱਚ ਚੱਲਦੇ ਹਾਂ ਅੰਦਰ ਤੇ ਕਿਸੇ ਦੇ ਘਰੇ ਵਿਸ਼ਰਾਮ ਕਰਦੇ ਹਾਂ। ਕਿਸੇ ਨੇ ਵੀ ਘਰ ਦਾ ਦਰਵਾਜ਼ਾ ਨਹੀਂ ਸੀ ਖੋਲ੍ਹਿਆ। ਭਾਈ ਮਰਦਾਨਾ ਜੀ ਦਰਵਾਜ਼ਾ ਖੜਕਾਉਂਦੇ ਰਹੇ। ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ, ਇਉਂ ਜਾਪਦਾ ਹੈ ਕਿ ਇਹ ਨਗਰ ਦੇ ਸਾਰੇ ਲੋਕ ਹੀ ਸੁੱਤੇ ਪਏ ਆ। ਗੁਰੂ ਸਾਹਿਬ ਜੀ ਨੇ ਕਿਹਾ, ਬਿਲਕੁਲ ਸੱਚ ਹੈ, ਅਸੀਂ ਇਹ ਨਗਰ ਦੇ ਲੋਕਾਂ ਨੂੰ ਜਗਾਉਣ ਵਾਸਤੇ ਹੀ ਤਾਂ ਇੱਥੇ ਆਏ ਹਾਂ। ਫਿਰ ਮਹਾਰਾਜ ਨੇ ਬਾਰ-ਬਾਰ ਜਾ ਕੇ ਨਗਰ ਦੇ ਡੇਰਾ ਲਾਇਆ। ਉੱਥੇ ਇੱਕ ਝੌਂਪੜੀ ਦੇਖੀ। ਭਾਈ ਮਰਦਾਨਾ ਜੀ ਉਹਦੇ ਅੰਦਰ ਗਏ ਕਿ ਕੋਈ ਜ਼ਰੂਰ ਇੱਥੇ ਰਹਿੰਦਾ ਹੋਵੇਗਾ। ਪਰ ਜਦੋਂ ਹੀ ਅੰਦਰ ਗਏ ਆ, ਅੰਦਰ ਇੱਕ ਕੋਹੜੀ ਸੀ ਜਿਹਦੇ ਸਰੀਰ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਸੀ। ਸਾਰਾ ਸਰੀਰ ਹੀ ਉਹਦਾ ਗਲਿਆ ਪਿਆ ਸੀ। ਭਾਈ ਮਰਦਾਨਾ ਜੀ ਇੱਕਦਮ ਬਾਹਰ ਆਏ ਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖਿਆ, ਗੁਰਦੇਵ ਜੀ, ਅੰਦਰ ਤਾਂ ਕੋਈ ਕੋਹੜੀ ਹੈ, ਉਹਦਾ ਸਾਰਾ ਹੀ ਸਰੀਰ ਗਲਿਆ ਪਿਆ, ਅੰਦਰ ਖੜਿਆ ਵੀ ਨਹੀਂ ਜਾਂਦਾ, ਇੰਨੀ ਬਦਬੂ ਆ ਰਹੀ ਆ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਕਿਸੇ ਤਰ੍ਹਾਂ ਦੀ ਵੀ ਇਹਨੂੰ ਨਫ਼ਰਤ ਨਾ ਕਰੋ, ਆਪਾਂ ਇਹਦਾ ਇਲਾਜ ਕਰਨ ਵਾਸਤੇ ਹੀ ਇੱਥੇ ਆਏ ਹਾਂ। ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਜਦੋਂ ਅੰਦਰ ਜਾਂਦੇ ਆ ਤੇ ਉਹ ਕਹਿਣ ਲੱਗਾ ਕੋਹੜੀ ਕਿ ਦੇਖੋ ਜੀ, ਮੇਰੇ ਕੋਲ ਤਾਂ ਕੋਈ ਪਰਿੰਦਾ ਵੀ ਨੇੜੇ ਨਹੀਂ ਆਉਂਦਾ, ਮੇਥੋਂ ਤਾਂ ਬੰਦਿਆਂ ਦੀ ਕੀ ਗੱਲ, ਪੰਛੀ ਜਾਨਵਰ ਵੀ ਡਰਦੇ ਆ, ਪਰ ਆਪ ਕੌਣ ਮਹਾਤਮਾ ਜੀ ਹੋ, ਸੰਤ ਜੀ ਹੋ, ਜੋ ਮੇਰੇ ਇੰਨਾ ਨਜ਼ਦੀਕ ਆ ਗਏ ਹੋ। ਭਾਈ ਮਰਦਾਨਾ ਜੀ ਨੇ ਉਹਨੂੰ ਹੌਸਲਾ ਦਿੱਤਾ, ਬਿਠਾਇਆ, ਉਹਨੂੰ ਆਸਰਾ ਦਿੱਤਾ। ਫਿਰ ਉਹ ਕਹਿਣ ਲੱਗਾ, ਮਹਾਰਾਜ, ਇੱਥੋਂ ਪਿੰਡ ਦੇ ਜਿਹੜੇ ਲੋਕ ਆ ਸਾਰੇ ਮੇਥੋਂ ਨਫ਼ਰਤ ਕਰਦੇ ਆ, ਮੇਰੇ ਘਰ ਦੇ ਜੀਆਂ ਨੇ, ਸਾਰੇ ਪਰਿਵਾਰਾਂ ਨੇ, ਮੇਰੇ ਪੁੱਤਰ ਨੌਹਾਂ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਕਦੇ ਕਦੇ ਹੁੰਦਾ ਸੀ ਜਦੋਂ ਮੈਨੂੰ ਰੋਟੀ ਆ ਕੇ ਪ੍ਰਸ਼ਾਦਾ ਪਾਣੀ ਦੇ ਜਾਂਦੇ ਸੀ, ਹੁਣ ਉਹ ਵੀ ਦੇਣਾ ਭੁੱਲ ਚੁੱਕੇ ਆ ਮਹਾਰਾਜ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਸੁਣ ਰਹੇ ਆ ਦੁਖੀ ਦੀ ਕਹਾਣੀ। ਪਰ ਦੇਖੋ ਜੀ, ਕਹਿਣ ਲੱਗਾ, ਜਦੋਂ ਮੈਂ ਠੀਕ ਸੀ, ਪਹਿਲਾਂ ਮੈਂ ਬਿਲਕੁਲ ਮੇਰਾ ਕਾਰੋਬਾਰ ਸੀ, ਮੈਂ ਬਹੁਤ ਅਮੀਰ ਸੀ, ਮੈਂ ਇੱਕ ਸੇਠ ਸੀ ਇਹ ਨਗਰ ਦਾ, ਪ੍ਰੇਮ ਚੰਦ ਮੇਰਾ ਨਾਂ। ਮਹਾਰਾਜ, ਕੋਹੜ ਦਾ ਰੋਗ ਹੋ ਗਿਆ, ਇਹਨਾਂ ਮੈਨੂੰ ਨਫ਼ਰਤ ਕੀਤੀ ਆ ਅਤੇ ਮੈਨੂੰ ਇੱਥੇ ਕੁੱਲੀ ਵੀ ਬਾਹਰ ਬਣਾਤੀ, ਖਾਣਾ ਕਦੇ ਦੇ ਜਾਂਦੇ ਆ, ਕਦੇ ਦਿਲ ਕਰੇ, ਨਹੀਂ ਤਾਂ ਮੈਂ ਭੁੱਖਾ ਹੀ ਰਹਿੰਦਾ।
ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਪ੍ਰੇਮੇ, ਕਿ ਦੇਖ ਜਿਹੜਾ ਤੈਨੂੰ ਦੁੱਖ ਆ ਉਹਦਾ ਕਾਰਨ ਤੂੰ ਖੁਦ ਆਪ ਹੀ ਆ। ਦੱਦੈ ਦੋਸ ਨ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਦੇਖ ਭਾਈ, ਜਿਹੜਾ ਤੈਨੂੰ ਕੋਹੜ ਦਾ ਰੋਗ ਹੋਇਆ ਉਹਦਾ ਕਾਰਨ ਵੀ ਆਪ ਹੀ ਆ। ਉਹਨੇ ਪੁੱਛਿਆ, ਮਹਾਰਾਜ ਉਹ ਕਿਵੇਂ, ਮੈਂ ਕਿਵੇਂ ਹਾਂ? ਸਤਿਗੁਰੂ ਜੀ ਕਹਿਣ ਲੱਗੇ, ਜਦੋਂ ਤੂੰ ਸੇਠ ਸੀ, ਜਦੋਂ ਤੇਰੇ ਪਾਸ ਦੌਲਤ ਸੀ, ਤੂੰ ਮੋਹ ਦੀਆਂ ਤੰਦਾਂ ਵਿੱਚ ਲਿਪਟਿਆ ਹੋਇਆ ਪਰਿਵਾਰ ਨੂੰ ਪਾਲਣ ਵਿੱਚ ਲੱਗਾ ਰਿਹਾ, ਉਹ ਕੁਟੰਬ ਨੂੰ ਪਾਲਣ ਵਿੱਚ ਲੱਗਾ ਰਿਹਾ। ਦੇਖ ਅੱਜ ਉਹਨਾਂ ਨੇ ਤੇਰਾ ਸਾਥ ਛੱਡ ਦਿੱਤਾ। ਕਦੇ ਤੂੰ ਰੱਬ ਦਾ ਸ਼ੁਕਰਾਨਾ ਨਹੀਂ ਕੀਤਾ, ਕਦੇ ਗਰੀਬਾਂ ਦੀ ਬਾਂਹ ਨਹੀਂ ਸੀ ਫੜੀ। ਇਹ ਦਾਤੇ ਦੀ ਦਿੱਤੀ ਦਾਤ ਦੀ ਸਦਵਰਤੋਂ ਨਹੀਂ ਦੁਰਵਰਤੋਂ ਤੂੰ ਕੀਤੀ ਆ। ਇਸ ਕਰਕੇ ਜਿਹੜਾ ਬੰਦਾ ਰੱਬ ਨੂੰ ਭੁੱਲ ਜਾਂਦਾ ਹੈ, ਜੈ ਤਨ ਬਾਣੀ ਬਿਸਰ ਜਾਏ, ਜਿਉਂ ਪੱਕਾ ਰੋਗੀ ਬਿਲਲਾਏ, ਉਹ ਪੱਕਾ ਰੋਗੀ ਬਣ ਜਾਂਦਾ। ਤੇਰੇ ਵਾਂਗ ਤੇਰੇ ਪਰਿਵਾਰ ਦੇਖ, ਜਿਨ੍ਹਾਂ ਦੀ ਖਾਤਰ ਤੂੰ ਪੈਸਾ ਜੋੜਦਾ ਰਿਹਾ, ਸਾਰੇ ਤੇਰਾ ਸਾਥ ਛੱਡ ਗਏ। ਜਿਹੜੇ ਨਾਮ ਨੇ ਤੇਰੇ ਨਾਲ ਨਿਭਣਾ ਸੀ, ਉਹ ਨਾਮ ਤੂੰ ਜਪਿਆ ਹੀ ਨਹੀਂ ਭਾਈ। ਇਵੇਂ ਪਿਆਰ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ। ਤਿੰਨ ਦਿਨ ਮਹਾਰਾਜ ਉੱਥੇ ਰਹੇ ਆ, ਤਿੰਨ ਦਿਨ ਕੀਰਤਨ ਹੁੰਦਾ ਰਿਹਾ। ਇਹਦੀ ਮਲਮ ਪੱਟੀ ਵੀ ਸਤਿਗੁਰਾਂ ਨੇ, ਭਾਈ ਮਰਦਾਨਾ ਜੀ ਨੇ ਕੀਤੀ ਆ। ਬਹੁਤ ਸੇਵਾ ਕੀਤੀ, ਨਫ਼ਰਤ ਨਹੀਂ ਕੀਤੀ। ਗੁਰੂ ਬਾਬੇ ਨੇ ਫਰਮਾਇਆ ਸੀ, ਜਿਵੇਂ ਜਿਵੇਂ ਤੂੰ ਬਾਣੀ ਸੁਣੇਗਾ, ਜਿਸ ਤਰ੍ਹਾਂ ਤੂੰ ਇਹ ਰੱਬੀ ਪਿਆਰ ਪਾਵੇਂਗਾ, ਜਿਵੇਂ ਤੇਰਾ ਮਨ ਠੀਕ ਹੋਵੇਗਾ, ਤੇਰੇ ਤਨ ਦਾ ਕੋਹੜ ਵੀ ਠੀਕ ਹੋ ਜਾਵੇਗਾ। ਗੁਰੂ ਨਾਨਕ ਸਾਹਿਬ ਤਿੰਨ ਦਿਨ ਉੱਥੇ ਰਹਿੰਦੇ ਆ, ਕੀਰਤਨ ਕਰਦੇ ਆ ਤੇ ਹੌਲੀ ਹੌਲੀ ਜਿਵੇਂ ਜਿਵੇਂ ਬਾਣੀ ਸੁਣੀ ਜਾਂਦਾ, ਸਤਿਗੁਰੂ ਮਹਾਰਾਜ ਜੀ ਦੀ, ਭਾਈ ਮਰਦਾਨਾ ਜੀ ਦੀ ਰਬਾਬ ਦੀ ਧੁਨ ਸੁਣਦਾ, ਜਾਦੂ ਹੋਇਆ, ਕਲਾ ਵਰਤੀ, ਇਹ ਕੋਹੜ ਜਿਹੜਾ ਇਹਦਾ ਬਿਲਕੁਲ ਠੀਕ ਹੋ ਗਿਆ। ਸਾਧ ਸੰਗਤ ਜੀ, ਫੇਰ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਇੱਥੇ ਕੋਈ ਮਹਾਂਪੁਰਖ ਆਏ ਆ, ਸਾਧੂ ਜਨ ਆਏ ਆ, ਜਿਹੜੇ ਕੀਰਤਨ ਕਰਦੇ ਆ, ਜਿਨ੍ਹਾਂ ਨੇ ਇੱਕ ਕੋਹੜੀ ਦਾ ਕੋਹੜ ਵੀ ਠੀਕ ਕਰ ਦਿੱਤਾ। ਹੁਣ ਜਦੋਂ ਪਰਿਵਾਰ ਦੇ ਜੀਆਂ ਨੂੰ ਪਤਾ ਲੱਗਾ, ਪਹਿਲਾਂ ਬਿਪਤਾ ਪਈ ਤੋਂ ਸਾਥ ਛੱਡ ਗਏ ਸੀ, ਭੱਜੇ ਆਏ ਗੁਰੂ ਜੀ ਦੀ ਅਜ਼ਮਤ ਦੇਖ ਕੇ। ਜਦੋਂ ਆ ਕੇ ਸਤਿਗੁਰ ਦੇ ਚਰਨਾਂ 'ਤੇ ਮੱਥਾ ਟੇਕਿਆ, ਦੱਸਿਆ ਕਿ ਸਾਡੇ ਹੀ ਪਿਤਾ ਜੀ ਹਨ। ਨੌਹਾਂ ਆ ਗਈਆਂ ਉਹਦੀਆਂ ਸੇਠ ਪ੍ਰੇਮ ਚੰਦ ਦੀਆਂ, ਆਖਿਆ ਸਾਡੇ ਸਹੁਰਾ ਜੀ ਹਨ। ਤੇ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਭਾਈ ਤੁਸੀਂ ਮਾੜਾ ਕੀਤਾ, ਬਹੁਤ ਚੰਗੀ ਗੱਲ ਨਹੀਂ ਕੀਤੀ। ਜਦੋਂ ਕਿਸੇ 'ਤੇ ਬਿਪਤਾ ਪੈਂਦੀ ਆ, ਸਾਨੂੰ ਤਾਂ ਉਹਦਾ ਸਾਥ ਦੇਣਾ ਚਾਹੀਦਾ, ਪਰ ਤੁਸੀਂ ਇਹਦਾ ਸਾਥ ਛੱਡ ਦਿੱਤਾ ਸੀ ਤੇ ਬਾਣੀ ਦੇ ਆਸਰੇ ਠੀਕ ਹੋਇਆ, ਤੁਸੀਂ ਵੀ ਭਾਈ ਇਹ ਜਿਹੜੀ ਵੱਡੀ ਭੁੱਲ ਕੀਤੀ। ਫਿਰ ਉਹਨਾਂ ਸਾਰੇ ਪਰਿਵਾਰ ਦੇ ਜੀਆਂ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਮਾਫੀ ਮੰਗੀ ਸੀ। ਆਖਿਆ ਸੀ, ਸਾਹਿਬ ਜੀ ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਅੱਗੇ ਤੋਂ ਅਜਿਹਾ ਕਦੇ ਵੀ ਨਹੀਂ ਹੋਵੇਗਾ। ਪਿੰਡ ਦੇ ਲੋਕ, ਨਗਰ ਦੇ ਲੋਕ ਸਾਰੇ ਉੱਥੇ ਇਕੱਠੇ ਹੋ ਕੇ ਆਏ। ਜਿੰਨੇ ਵੀ ਪੰਚ ਸਨ ਸਾਰਿਆਂ ਨੇ ਆ ਕੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਮਹਾਰਾਜ ਜੀ ਦੇ ਕੋਲ ਮੱਥਾ ਟੇਕ ਕੇ ਜਾਣਿਆ ਇਹ ਭਾਰੀ ਗੁਰੂ ਆ, ਵੱਡੇ ਪੀਰ ਹਨ। ਮਾਫੀ ਵੀ ਮੰਗੀ, ਆਖਿਆ ਤੁਸੀਂ ਰਾਤ ਜਦੋਂ ਆਏ ਸੀ ਘਰ ਦੇ ਦਰਵਾਜ਼ੇ ਖੜਕਾਏ ਸੀ, ਕਿਸੇ ਨੇ ਵੀ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਮਹਾਰਾਜ ਅਸੀਂ ਮਾਫੀ ਮੰਗਦੇ ਹਾਂ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਆਏ ਮਹਿਮਾਨਾਂ ਦੀ ਤਾਂ ਸੇਵਾ ਕਰਨੀ ਚਾਹੀਦੀ ਹੁੰਦੀ ਆ ਕਿਸੇ ਪਰਦੇਸੀ ਦੀ, ਪਰ ਤੁਸੀਂ ਦਰਵਾਜ਼ੇ ਇਉਂ ਬੰਦ ਕਰ ਲਏ ਜਿਵੇਂ ਇੱਥੇ ਕੋਈ ਵੱਸਦਾ ਨਹੀਂ ਹੁੰਦਾ। ਜਿਵੇਂ ਜਿਸ ਤਰ੍ਹਾਂ ਦੇ ਆਪਾਂ ਕਰਮ ਕਰਾਂਗੇ ਉਹਦਾ ਫਲ ਸਾਨੂੰ ਭੋਗਣਾ ਪਵੇਗਾ। ਰੋਗੀ ਨਾਲ ਕਦੇ ਨਫ਼ਰਤ ਨਾ ਕਰੋ, ਕੀ ਪਤਾ ਰੱਬੀ ਭਾਣੇ ਦਾ ਸਾਡੇ ਹੀ ਸਰੀਰ ਨੂੰ ਕੋਈ ਰੋਗ ਲੱਗ ਜਾਵੇ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜਿਹੋ ਜਿਹਾ ਬੰਦਾ ਕਰਮ ਕਰਦਾ ਹੈ ਉਹਦਾ ਫਲ ਉਹਨੂੰ ਫਿਰ ਭੋਗਣਾ ਹੀ ਪੈਂਦਾ। ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਉੱਥੇ ਜਦੋਂ ਸਾਰੇ ਨਗਰ ਦੇ ਲੋਕਾਂ ਨੂੰ ਸਮਝਾਇਆ, ਉਹਨਾਂ ਨੂੰ ਬੜੀ ਪ੍ਰੇਰਨਾ ਮਿਲੀ। ਫਿਰ ਉਹ ਜਿਹੜਾ ਸੇਠ ਸੀ ਜਦੋਂ ਬਿਲਕੁਲ ਠੀਕ ਹੋ ਗਿਆ, ਫਿਰ ਉਹਨਾਂ ਨੇ ਆਖਿਆ ਸੀ, ਆਓ ਜੀ ਸਾਡੇ ਘਰੇ ਚੱਲੋ, ਹੁਣ ਤੁਸੀਂ ਮਹਾਰਾਜ ਚਰਨ ਪਾਓ, ਅਸੀਂ ਆਪ ਜੀ ਦੀ ਸੇਵਾ ਕਰਨੀ ਚਾਹੁੰਦੇ ਹਾਂ। ਫਿਰ ਸਤਿਗੁਰੂ ਮਹਾਰਾਜ ਨੇ ਇਹਨਾਂ ਨੂੰ ਆਖਿਆ, ਭਾਈ ਇੱਥੇ ਪਿੰਡ ਦੇ ਵਿੱਚ ਧਰਮਸ਼ਾਲਾ ਜਿਹੜੀ ਨਗਰ ਵਿੱਚ ਬਣਾਓ, ਉਹਦੇ ਵਿੱਚ ਸਵੇਰੇ ਵੀ ਸ਼ਾਮ ਨੂੰ ਵੀ ਕੀਰਤਨ ਕਰਿਆ ਕਰੋ, ਰੱਬ ਦਾ ਨਾਮ ਜਪਿਆ ਕਰੋ, ਇਹਦੇ ਨਾਲ ਹੀ ਤੁਹਾਡਾ ਭਲਾ ਹੋਵੇਗਾ। ਸੇਠ ਪ੍ਰੇਮ ਚੰਦ ਨੇ ਉਹ ਪ੍ਰੇਮਾ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਬਣਿਆ। ਉਹਨਾਂ ਨੇ ਫਿਰ ਆਪਣੇ ਨਗਰ ਦੇ ਵਿੱਚ ਇੱਕ ਧਰਮਸ਼ਾਲ ਬਣਾਈ। ਧਰਮਸ਼ਾਲ ਜਦੋਂ ਬਣਾਈ, ਉਹਦੇ ਵਿੱਚ ਕੀਰਤਨ ਕਰਨ ਲੱਗ ਗਏ। ਸਾਰੇ ਲੋਕ ਜਿਨ੍ਹਾਂ ਦਾ ਜੀਵਨ ਬੜਾ ਗੰਧਲਾ ਸੀ, ਚੰਗੇ ਪਰਉਪਕਾਰੀ ਬਣੇ। ਤੇ ਸਤਿਗੁਰੂ ਜੀ ਨੇ ਜਿਹੜਾ ਉੱਥੇ ਸ਼ਬਦ ਗਾਇਆ ਸੀ ਮਹਾਰਾਜ ਨੇ, ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਸਾਧ ਸੰਗਤ ਜੀ, ਇਹ ਸ਼ਬਦ ਵਿੱਚ ਇੰਨੀ ਕਲਾ ਵਰਤਦੀ ਆ, ਇੱਕ ਕੋਹੜੀ ਦਾ ਰੋਗ ਦੂਰ ਹੋ ਗਿਆ ਸੀ ਇਹਨੂੰ ਸੁਣ ਕੇ। ਤੇ ਅੱਜ ਵੀ ਅਸੀਂ ਸਤਿਗੁਰ ਤੇ ਸ਼ਰਧਾ ਰੱਖਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਇੰਨੀ ਕਿਰਪਾ ਕਰ ਦੇਣਗੇ, ਸਾਡੇ ਮਨ ਨੂੰ ਵੀ ਜਿਹੜਾ ਵਿਕਾਰਾਂ ਦਾ ਕੋਹੜ ਲੱਗਾ ਹੋਇਆ ਉਹ ਸਾਰਾ ਹੀ ਦੂਰ ਹੋ ਜਾਵੇਗਾ। ਤਾਂ ਆਓ ਇਹ ਸ਼ਬਦ ਕਿਹੜਾ ਸੀ ਆਪਾਂ ਸਰਵਣ ਕਰਦੇ ਹਾਂ। ਸਤਿਗੁਰੂ ਜੀ ਨੇ ਐਸਾ ਸ਼ਬਦ ਪੜ੍ਹਿਆ, ਭਾਈ ਪ੍ਰੇਮਾ ਸੁਣਦਾ ਗਿਆ, ਪ੍ਰੇਮ ਚੰਦ ਸੇਠ ਉਹਦਾ ਕੋਹੜ ਦੂਰ ਹੁੰਦਾ ਗਿਆ। ਜੇਕਰ ਅੱਜ ਵੀ ਸਾਡੇ ਸਰੀਰ ਨੂੰ ਰੋਗ ਹੈ, ਕੋਈ ਕਸ਼ਟ ਆ, ਜੇ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਸ਼ਬਦ ਸਰਵਣ ਕਰਾਂਗੇ ਸਾਡੇ ਸਰੀਰ ਦਾ ਕੋਹੜ ਵੀ ਜਿਹੜਾ ਮਨ ਦਾ ਟਿਕਾ ਨਹੀਂ ਸਾਨੂੰ ਆਉਂਦਾ, ਚੰਚਲਤਾਈ ਆ, ਸਾਰੀ ਖਤਮ ਹੋ ਜਾਵੇਗੀ। ਕਿਉਂਕਿ ਦੇਖੋ ਇਹ ਪ੍ਰੇਮਾ ਕੋਹੜੀ ਸੀ ਨਾ ਜਿਹੜਾ, ਸਾਧ ਸੰਗਤ ਜੀ, ਜਿਵੇਂ ਜਿਵੇਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋ ਰਹੇ ਸੀ, ਤਿਵੇਂ ਤਿਵੇਂ ਪੀੜਾ ਜਿਹੜੀ ਸੀ ਉਹ ਤੋਂ ਆਰਾਮ ਮਿਲ ਰਿਹਾ ਸੀ। ਰਾਤ ਦੇ ਹਨੇਰੇ ਕਾਰਨ ਦਰਸ਼ਨ ਜਦੋਂ ਬੰਦ ਹੋ ਗਏ ਸੀ, ਪੀੜਾ ਫੇਰ ਵੱਧ ਗਈ ਸੀ। ਸਤਿਗੁਰੂ ਜੀ ਚੌਂਕੜਾ ਮਾਰ ਕੇ ਬੰਦਗੀ ਵਿੱਚ ਬੈਠੇ ਰਹੇ, ਕੋਈ ਪਰਵਾਹ ਨਹੀਂ ਕੀਤੀ। ਮਹਾਰਾਜ ਨੇ ਆਖਿਆ, ਧਨਾਸਰੀ ਮਹੱਲਾ ਪਹਿਲਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੁਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਗੁਰਮੁਖ ਪਿਆਰਿਓ, ਕੋਹੜੀ ਫਕੀਰ ਦਾ ਰਾਜੀ ਹੋਣਾ, ਸੁੱਕੇ ਪਿੱਪਲ ਦਾ ਹਰੇ ਹੋ ਜਾਣਾ ਦੇਖ ਕੇ ਮੰਨਿਆ ਜਾਂਦਾ। ਸਾਰਾ ਪਿੰਡ ਗੁਰੂ ਜੀ ਦੇ ਚਰਨਾਂ ਤੇ ਆ ਪਿਆ ਸੀ। ਪਿੱਪਲ ਦਾ ਰੁੱਖ ਵੀ ਹਰਾ ਹੋ ਗਿਆ ਸੀ। ਸਾਰਿਆਂ ਨੇ ਮਾਫੀ ਮੰਗੀ। ਇੱਥੇ ਸਥਾਨ ਤੇ ਅੱਜ ਗੁਰਦੁਆਰਾ ਨਾਨਕਿਆਣਾ ਸਾਹਿਬ ਸੁਸ਼ੋਭਿਤ ਆ, ਉਹ ਪਿੱਪਲ ਵੀ ਮੌਜੂਦ ਹੈ। ਸਾਧ ਸੰਗਤ ਜੀ, ਤਾਂ ਕਹਿਣ ਦਾ ਭਾਵ ਇਹ ਆ, ਇੱਥੇ ਬਹੁਤ ਸੰਗਤਾਂ ਅੱਜ ਨਤਮਸਤਕ ਹੁੰਦੀਆਂ ਨੇ। ਇਹ ਸਤਿਗੁਰ ਦੀ ਕਿਰਪਾ ਹੋਈ ਆ। ਅੱਜ ਆਪਾਂ ਵੇਖਦੇ ਹਾਂ ਦੁਨੀਆ ਦੇ ਜਿਹੜੇ ਲੋਕ ਆ, ਉਹ ਇੱਕ ਦੂਜੇ ਨੂੰ ਨਫ਼ਰਤ ਕਰਦੇ ਆ। ਜਦੋਂ ਬਿਪਤਾ ਪੈ ਜਾਂਦੀ ਆ, ਸਾਰੇ ਹੀ ਸਾਥ ਛੱਡ ਦਿੰਦੇ ਆ। ਇਹ ਆਪਾਂ ਸਾਰੇ ਵੇਖਦੇ ਹੀ ਆ। ਪਰ ਸਾਨੂੰ ਇਹੋ ਜਿਹਾ ਕੰਮ ਜਿਹੜਾ ਹੈ ਨਹੀਂ ਕਰਨਾ ਚਾਹੀਦਾ। ਰੋਗੀ ਬੰਦੇ ਨੂੰ ਤਾਂ ਰੋਗ ਦੇ ਵਿੱਚ ਮਹਾਰਾਜ ਨੇ ਆਖਿਆ ਸੀ ਸਹਾਰਾ ਦੇਣਾ ਚਾਹੀਦਾ, ਉਧਰੇ ਆਸਰੇ ਬਣਨਾ ਚਾਹੀਦਾ। ਪਰ ਅਸੀਂ ਉਹ ਲੋਕ ਹਾਂ ਜਿਹੜੇ ਸਗੋਂ ਬਿਪਤਾ ਪਈ ਤੇ ਕਿਸੇ ਬੰਦੇ ਨੂੰ ਛੱਡ ਦਿੰਦੇ ਹਾਂ। ਉਹਦਾ ਫਿਰ ਮਾਨਸਿਕ ਸੰਤੁਲਨ ਵੀ ਵਿਗੜਦਾ ਹੈ, ਇਹਦੇ ਨਾਲ ਸਾਡੇ ਕਰਮ ਵੀ ਮੈਲੇ ਹੋ ਜਾਂਦੇ ਆ। ਗੁਰਮੁਖ ਪਿਆਰਿਓ, ਇਸ ਕਰਕੇ ਪ੍ਰੇਮ ਸਾਰੀਆਂ ਚੀਜ਼ਾਂ ਨੂੰ ਜਿੱਤ ਲੈਂਦਾ ਹੈ। ਗੁਰੂ ਸਾਹਿਬ ਨੇ ਆਖਿਆ, ਭਾਈ ਕਿਸੇ ਦੇ ਵੀ ਸਰੀਰ ਨੂੰ ਰੋਗ ਹੋ ਜੇ, ਪਹਿਲਾਂ ਤਾਂ ਉਹਨੂੰ ਹੌਸਲਾ ਦਿਓ, ਫਿਰ ਉਹਦੀ ਮਦਦ ਕਰੋ, ਹੌਲੀ ਹੌਲੀ ਉਹਦਾ ਰੋਗ ਜਿਹੜਾ ਜਾਂਦਾ ਰਹੇਗਾ। ਸਮਾਂ ਬੀਤਣ ਦੇ ਨਾਲ ਸਭ ਕੁਝ ਠੀਕ ਹੋ ਜਾਂਦਾ। ਹਾਲਾਤ ਜ਼ਿੰਦਗੀ ਵਿੱਚ ਬਦਲਦੇ ਰਹਿੰਦੇ ਆ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਦੁੱਖ ਤੇ ਸੁੱਖ ਦੋਵੇਂ ਪਰਮਾਤਮਾ ਵੱਲੋਂ ਮਿਲੇ ਹੋਏ ਕੱਪੜੇ ਹੁੰਦੇ ਆ।
ਬਸਤਰ ਹੁੰਦੇ ਆ। ਕਦੇ ਦੁੱਖ ਆ ਜਾਂਦਾ ਜੀ, ਕਦੇ ਸੁੱਖ ਆ ਜਾਂਦਾ, ਪਰ ਸਾਨੂੰ ਆਪਦੀ ਜ਼ਿੰਦਗੀ ਵਿੱਚ ਕਦੇ ਡੋਲਣਾ ਨਹੀਂ ਚਾਹੀਦਾ। ਇਹ ਮਹਾਰਾਜ ਨੇ ਉਪਦੇਸ਼ ਦਿੱਤਾ। ਫਿਰ ਇੱਥੋਂ ਸਤਿਗੁਰੂ ਜੀ ਅੱਗੇ ਰਵਾਨਾ ਹੁੰਦੇ ਆ, ਅੱਗੇ ਵੀ ਦੁਖੀਆਂ ਦਾ ਦਰਦ ਦੂਰ ਕਰਦੇ ਮਹਾਰਾਜ, ਰੋਗੀਆਂ ਦੇ ਰੋਗ, ਸੋਗੀਆਂ ਦੇ ਸੋਗ ਦੂਰ ਕਰਦੇ ਨੇ। ਇਹ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦਾ ਇੱਕ ਬਚਨ ਹੈ, ਜਦੋਂ ਮਹਾਂਪੁਰਖਾਂ ਦੇ ਦਰਸ਼ਨ ਹੋਣ ਨਾ ਗੁਰੂ ਦੇ, ਸਮਝ ਲੈਣਾ ਅਕਾਲ ਪੁਰਖ ਤੁੱਠਾ, ਸਾਹਿਬ ਤੁੱਠਾ। ਤੇ ਜੇ ਕਿਸੇ ਇੱਕ ਸੰਗੀ ਦਾ ਮੇਲ ਹੋ ਜੇ ਤਾਂ ਸਮਝ ਲੈਣਾ ਸਾਹਿਬ ਰੁੱਠਾ। ਇਹ ਰੱਬ ਦੇ ਤੁੱਠੇ ਦੀ, ਰੁੱਠੇ ਦੀ ਨਿਸ਼ਾਨੀ ਆ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਰਦਾਸ ਦੇ ਵਿੱਚ ਅਸੀਂ ਇਹ ਬਚਨ ਕਹਿੰਦੇ ਹਾਂ ਕਿ ਉਹ ਪਿਆਰੇ ਮੇਲੀਂ ਜਿਨ੍ਹਾਂ ਦੇ ਮਿਲਣ ਕਰਕੇ ਤੇਰੀ ਯਾਦ ਬਣ ਜੇ। ਕੋਹੜੀ ਨੂੰ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਦਰਸ਼ਨ ਹੋਏ, ਕੋਹੜ ਦਾ ਰੋਗ ਦੂਰ ਹੋ ਗਿਆ। ਵੱਡੀ ਘਟਨਾ ਘਟੀ ਨਾ। ਸਮਝ ਲਓ ਵੀ ਸਾਡੀ ਅਰਦਾਸ ਸੁਣੀ ਗਈ, ਇਹ ਕਿਸੇ ਗੁਰਮੁਖ ਨਾਲ ਮੇਲ ਹੋ ਗਿਆ। ਜੇ ਮਨਮੁਖ ਦੇ ਨਾਲ ਮੇਲ ਹੋ ਗਿਆ, ਸਮਝ ਲਓ ਸਾਹਿਬ ਸਾਡੇ ਤੇ ਖੁਸ਼ ਨਹੀਂ ਅਜੇ। ਇਸ ਤਰ੍ਹਾਂ ਇਹਨਾਂ ਗੱਲਾਂ ਨੂੰ ਸਮਝਣਾ ਹੁੰਦਾ। ਤਾਂ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ, ਦੇਖੋ ਉਹਨਾਂ ਨੇ ਏਡੀ ਵੱਡੀ ਉੱਚੀ ਪਦਵੀ ਹੋਣ ਦੇ ਬਾਵਜੂਦ ਵੀ, ਇਹ ਰੁਤਬਾ ਹੋਣ ਦੇ ਬਾਵਜੂਦ ਵੀ ਕੋਹੜੀ ਨੂੰ ਨਫ਼ਰਤ ਨਹੀਂ ਕੀਤੀ ਸੀ। ਸਾਨੂੰ ਵੀ ਭਾਈ ਨਫ਼ਰਤ ਨਹੀਂ ਕਰਨੀ ਚਾਹੀਦੀ, ਸਗੋਂ ਜਿਹਨੂੰ ਰੋਗ ਹੋ ਜੇ ਨਾ, ਉਹਦੇ ਵਾਸਤੇ ਅਰਦਾਸ ਹੀ ਕਰਨੀ ਚਾਹੀਦੀ ਹੈ। ਦੂਜੇ ਦੇ ਨੁਕਸ ਨਾ ਦੇਖੋ, ਆਪਣੇ ਨੁਕਸਾਂ ਦੇ ਵਿੱਚ ਝਾਤੀ ਮਾਰੋ, ਆਪਣੇ ਔਗਣਾਂ ਦੇ ਵਿੱਚ ਝਾਤੀ ਮਾਰੋ ਤੇ ਇਹਨਾਂ ਨੂੰ ਕੱਢਣ ਦਾ ਯਤਨ ਕਰੋ ਜੀ। ਪਰ ਅਸੀਂ ਇਹ ਕਰਦੇ ਨਹੀਂ, ਅਸੀਂ ਦੂਜਿਆਂ ਦੇ ਔਗਣ ਬਹੁਤ ਜ਼ਿਆਦਾ ਵੇਖਦੇ ਹਾਂ, ਆਪਣੇ ਔਗਣ ਦੇਖਣ ਦੀ ਵਾਰੀ ਜਦੋਂ ਆਉਂਦੀ ਆ ਉਦੋਂ ਟਾਲ ਮਟੋਲੇ ਕਰਦੇ ਹਾਂ। ਦੂਜਿਆਂ ਦੇ ਔਗਣ ਤਾਂ ਹਰ ਕੋਈ ਵੇਖਦਾ ਹੈ, ਦੂਜਿਆਂ ਦੀਆਂ ਕਮੀਆਂ ਤਾਂ ਹਰ ਕੋਈ ਲੱਭਦਾ ਹੈ ਗੁਰਮੁਖ ਪਿਆਰਿਓ, ਪਰ ਜਿਹੜਾ ਗਲਤੀਆਂ ਨਹੀਂ ਕਰਦਾ ਉਹ ਕੁਝ ਨਵਾਂ ਨਹੀਂ ਸਿਰਜਦਾ। ਪਰ ਗੁਰਮੁਖ ਪਿਆਰਿਓ, ਇੱਕ ਗੁਰੂ ਸਾਹਿਬ ਤੇ ਇੱਕ ਅਕਾਲ ਪੁਰਖ, ਇਹ ਦੋ ਹਨ ਜਿਹੜੇ ਕਦੇ ਵੀ ਗਲਤੀਆਂ ਨਹੀਂ ਕਰਦੇ। ਬਾਕੀ ਤਮਾਮ ਜੀ ਭੁੱਲਣ ਹਾਰੇ ਆ, ਗਲਤੀਆਂ ਹੋ ਜਾਂਦੀਆਂ, ਪਰ ਇਹਦਾ ਮਤਲਬ ਇਹ ਨਹੀਂ ਕਿ ਇੱਕ ਗਲਤੀ ਆਪਾਂ ਵਾਰ-ਵਾਰ ਕਰੀ ਚੱਲੀਏ। ਗਲਤੀਆਂ ਤੋਂ ਆਪਾਂ ਸਿੱਖਣਾ ਵੀ ਹੁੰਦਾ। ਬੰਦਾ ਕਦੇ ਵੀ ਹਾਰਦਾ ਨਹੀਂ, ਜਾਂ ਤਾਂ ਬੰਦਾ ਸਿੱਖਦਾ ਹੈ ਤੇ ਜਾਂ ਬੰਦਾ ਜਿੱਤਦਾ ਹੈ, ਦੋ ਹੀ ਗੱਲਾਂ ਹੁੰਦੀਆਂ ਨੇ। ਜ਼ਿੰਦਗੀ ਦੇ ਸਬਕ ਹੁੰਦੇ ਆ। ਜਦੋਂ ਆਪਾਂ ਕਹਿੰਦੇ ਵੀ ਮੈਂ ਹਾਰ ਗਿਆ, ਹਾਰ ਨਹੀਂ ਹੁੰਦੀ ਇਹਦੇ ਵਿੱਚ, ਇਹ ਸਬਕ ਹੁੰਦੇ ਆ। ਸਾਧ ਸੰਗਤ ਜੀ, ਬੰਦੇ ਕੋਲ ਕਦੇ ਵੀ ਇੰਨਾ ਗਿਆਨ ਨਹੀਂ ਹੁੰਦਾ ਵੀ ਉਹ ਆਪਦੀ ਅਗਿਆਨਤਾ ਨੂੰ ਮੰਨ ਲਵੇ। ਜਿਹੜਾ ਮੰਨ ਲਵੇ ਉਹੀ ਪਾਰਸ ਬਣ ਜਾਂਦਾ, ਹੀਰਾ ਬਣ ਜਾਂਦਾ, ਉਹ ਸੰਤ ਬਣ ਜਾਂਦਾ। ਲੋਕ ਆਪਦੀਆਂ ਗਲਤੀਆਂ ਨੂੰ ਮੰਨਣ ਨੂੰ ਤਿਆਰ ਨਹੀਂ, ਇਸ ਕਰਕੇ ਉਹ ਪ੍ਰੇਮ ਚੰਦ ਸੇਠ ਸੀ, ਉਹਨੇ ਆਪਦੀ ਗਲਤੀ ਮੰਨੀ ਵੀ ਹਾਂ ਸਤਿਗੁਰੂ ਜੀ, ਮੈਥੋਂ ਗਲਤੀ ਵਾਕਈ ਹੋਈ ਆ।
ਮੈਂ ਜਦੋਂ ਮੇਰੇ ਪਾਸ ਮਾਇਆ ਸੀ, ਹਉਮੈ ਸੀ, ਹੰਕਾਰ ਸੀ, ਉਦੋਂ ਮੈਂ ਗਰੀਬਾਂ ਨੂੰ ਦਾਨ ਨਹੀਂ ਦਿੱਤਾ ਜੀ, ਨਾ ਹੀ ਰੱਬ ਦਾ ਸ਼ੁਕਰਾਨਾ ਕੀਤਾ, ਪਰ ਮੈਨੂੰ ਇੰਨਾ ਗਿਆਨ ਹੀ ਨਹੀਂ ਸੀਗਾ ਵੀ ਇਸ ਤਰ੍ਹਾਂ ਕਰਨਾ ਹੁੰਦਾ। ਫਿਰ ਸਰੀਰ ਨੂੰ rog ਹੋ ਗਿਆ, ਕੋਹੜ ਹੋ ਗਿਆ, ਘਰ ਦੇ ਜੀਆਂ ਨੇ ਚੁੱਕ ਕੇ ਬਾਹਰ ਘਰੋਂ ਕੱਢ ਦਿੱਤਾ, ਪਿੰਡੋਂ ਬਾਹਰ ਪਿੰਡ ਵਾਲਿਆਂ ਨੇ ਕੱਢ ਦਿੱਤਾ। ਵਿਚਾਰੇ ਦੀ ਜ਼ਿੰਦਗੀ ਦੇਖੋ ਕਿੱਦਾਂ ਦੀ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੇ ਆਏ, ਕੋਹੜੀ ਦਾ ਕੋਹੜ ਵੀ ਦੂਰ ਹੋਇਆ। ਸਾਧ ਸੰਗਤ ਜੀ, ਅੱਜ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਸੰਗਤਾਂ ਨਤਮਸਤਕ ਹੁੰਦੀਆਂ ਨੇ। ਨਹੀਂ ਕਿਹਨੇ ਜਾਣਾ ਸੀ ਉੱਥੇ? ਇਹ ਸਾਰੀਆਂ ਨਾਮ ਦੀਆਂ ਹੀ ਬਰਕਤਾਂ ਨੇ। ਤਾਂ ਅੱਜ ਕੱਲ੍ਹ ਜਿਹੜੀ ਸੋਚ ਆ ਨਾ, ਥੋੜ੍ਹੀ ਵੱਖਰੀ ਜਿਹੀ ਹੋਈ ਪਈ ਆ। ਮਾਪੇ ਚਾਹੁੰਦੇ ਆ ਬੱਚਿਆਂ ਦੀ ਸਾਡਿਆਂ ਦੀ ਵੱਖਰੀ ਸੋਚ ਹੋਵੇ। ਜਦੋਂ ਸੋਚ ਉਹਨਾਂ ਦੀ ਵੱਖਰੀ ਹੋ ਜਾਂਦੀ ਆ, ਮਾਪੇ ਕਹਿ ਦਿੰਦੇ ਆ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ। ਸਾਧ ਸੰਗਤ ਜੀ, ਇਸ ਤਰ੍ਹਾਂ ਵੀ ਹੋ ਜਾਂਦਾ। ਕਈ ਵਾਰੀ ਆਪਾਂ ਕਹਿੰਦੇ ਸਾਡਾ ਬੱਚਾ ਕਾਮਯਾਬ ਹੋਵੇ ਦੁਨਿਆਵੀ ਤਲ 'ਤੇ, ਉਹ ਦੁਨਿਆਵੀ ਤਲ 'ਤੇ ਹੋ ਜਾਂਦਾ, ਫਿਰ ਮਾਤਾ ਪਿਤਾ ਦਾ ਸਤਿਕਾਰ ਵੀ ਨਹੀਂ ਕਰਦਾ। ਬੱਚਿਆਂ ਨੂੰ ਧਾਰਮਿਕ ਤਲ 'ਤੇ ਵੀ ਉੱਚੇ ਬਣਾਓ ਭਾਈ। ਮਨੁੱਖ ਇੱਕ ਵਾਰੀ ਦਾਨ ਦੇ ਕੇ ਪੱਥਰ ਉੱਤੇ ਉਕਰਵਾ ਕੇ ਦਹਾਕਿਆਂ ਤੱਕ ਦੱਸਦਾ ਰਹਿੰਦਾ, ਇਹ ਦਾਨ ਨਹੀਂ, ਇਹ ਇਸ ਤਰ੍ਹਾਂ ਭਾਵ ਕਿ ਆਪਦਾ ਨਾਮ ਜਤਾਉਂਦਾ ਹੈ। ਇਹ ਸਾਰੀਆਂ ਗਲਤੀਆਂ ਜਿਹੜੀਆਂ ਬੰਦਾ ਕਰਦਾ ਹੈ ਨਾ, ਅਤੇ ਇਹ ਉਹਨੂੰ ਖਮਿਆਜੇ ਸਾਰੇ ਹੌਲੀ ਹੌਲੀ ਭੁਗਤਣੇ ਪੈਂਦੇ ਆ। ਅਤੇ ਸੱਚ ਹੁੰਦਾ ਹੀ ਆ, ਪਰ ਝੂਠ ਘੜਨਾ ਪੈਂਦਾ। ਸਾਧ ਸੰਗਤ ਜੀ, ਸੱਚ ਬੋਲਣ ਦੀ ਕਦੀ ਮਾਫੀ ਵੀ ਨਹੀਂ ਮੰਗਣੀ ਪੈਂਦੀ, ਸੱਚ ਬੋਲਣ ਦੀ ਕਦੇ ਮਾਫੀ ਵੀ ਨਹੀਂ ਮੰਗਣੀ ਪੈਂਦੀ। ਗਿਆਨ ਬੋਲਦਾ ਹੈ, ਅਕਲ ਸੁਣਦੀ ਆ, ਸਿਆਣਪ ਸਮਝਦੀ ਆ। ਗਿਆਨੀ ਬੰਦੇ ਬੋਲ ਕੇ ਦੱਸ ਦਿੰਦੇ ਆ, ਅਕਲ ਦੇ ਨਾਲ ਆਪਾਂ ਸੁਣ ਵੀ ਲੈਂਦੇ ਹਾਂ, ਪਰ ਬਿਨਾਂ ਸਿਆਣਪ ਤੋਂ, ਵਿਵੇਕ ਤੋਂ ਇਹਨੂੰ ਸਮਝਿਆ ਨਹੀਂ ਜਾ ਸਕਦਾ। ਤਾਂ ਇਹ ਗੁਰੂ ਜੀ ਦੀ ਪਾਵਨ ਸਿੱਖਿਆ ਆਪ ਜੀ ਨੇ ਸਰਵਣ ਕੀਤੀ ਹੈ। ਇਹਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਵੀ ਆਉਣਾ ਹੈ, ਕਮਾਉਣਾ ਵੀ ਇਹਨਾਂ ਗੱਲਾਂ ਨੂੰ। ਜਿਵੇਂ ਸੇਠ ਪ੍ਰੇਮ ਚੰਦ, ਚਲੋ ਪਹਿਲਾਂ ਜੋ ਬੀਤਿਆ ਬੀਤਿਆ, ਬਾਅਦ ਵਿੱਚ ਤਾਂ ਗੁਰਮੁਖ ਬਣ ਗਿਆ ਨਾ ਸਾਰਾ ਪਿੰਡ ਹੀ। ਪਹਿਲਾਂ ਆਏ ਮਹਿਮਾਨਾਂ ਦੀ ਸੇਵਾ ਵੀ ਨਹੀਂ ਸੀ ਕਰਦੇ ਹੁੰਦੇ। ਤੁਸੀਂ ਵੇਖੋ ਕਿੱਡੀ ਵੱਡੀ ਗੱਲ ਸੀ ਇਹ, ਕੁੰਡਾ ਹੀ ਨਹੀਂ ਖੋਲ੍ਹਿਆ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ। ਹੌਲੀ ਹੌਲੀ ਫਿਰ ਉਹਨਾਂ ਨੂੰ ਸਮਝ ਆਈ ਕਿ ਪਰਦੇਸੀਆਂ ਦੀ, ਆਏ ਮਹਿਮਾਨਾਂ ਦੀ ਮਹਿਮਾਨ ਨਵਾਜ਼ੀ ਕੀ ਹੁੰਦੀ ਆ। ਬਾਅਦ ਵਿੱਚ ਤਾਂ ਲੰਗਰ ਵੀ ਛਕਾਉਂਦੇ ਰਹੇ ਆ। ਗੱਲ ਤਾਂ ਇਹ ਆ ਵੀ ਗੁਰੂ ਮਿਲ ਪਏ ਨਾ ਬੰਦੇ ਨੂੰ, ਸੱਚੇ ਗੁਰੂ ਨਾਲ ਮਿਲਾਪ ਹੋ ਜੇ, ਫਿਰ ਉਹਦੀ ਜ਼ਿੰਦਗੀ ਵਿੱਚ ਰੌਣਕ ਆ ਜਾਂਦੀ ਆ। ਨਹੀਂ ਦਿਲ 'ਤੇ ਪਈਆਂ ਰਾਤਾਂ ਦੀ ਕਦੇ ਸਵੇਰ ਨਹੀਂ ਹੁੰਦੀ। ਨਹੀਂ ਆਪਾਂ ਵੇਖਦੇ ਹਾਂ ਗੁਰਮੁਖ ਪਿਆਰਿਓ, ਅਰਦਾਸ ਆਪਾਂ ਸਤਿਗੁਰ ਅੱਗੇ ਕਰੀ ਜਾਂਦੇ ਹਾਂ, ਪਰ ਕਰਮ ਸਾਡੇ ਉਹੀ ਰਹਿੰਦੇ ਆ ਪੁਰਾਣੇ, ਫਿਰ ਕਿਰਪਾ ਕਿਵੇਂ ਹੋ ਜਾਏਗੀ? ਇਸ ਕਰਕੇ ਪਿਆਰ ਕਰਨਾ ਪਿਆਰ ਕਰਨ ਨਾਲ ਹੀ ਸਿੱਖਿਆ ਜਾਂਦਾ। ਆਏ ਮਹਿਮਾਨਾਂ ਦੀ ਸੇਵਾ ਕੀਤੀ, ਧਰਮਸਾਲ ਬਣਾਈ, ਉੱਥੇ ਬੜਾ ਕੁਝ ਵਾਪਰਿਆ ਜੀ, ਤਾਂ ਨਿਮਰਤਾ ਵੀ ਉਹਨਾਂ ਵਿੱਚ ਆ ਗਈ। ਛੋਟਾ ਜਿਹਾ ਪਿੰਡ ਸੀਗਾ, ਸਾਰੇ ਨਗਰ ਨੇ ਫਿਰ ਧਰਮਸ਼ਾਲਾ ਬਣਾ ਕੇ ਦਾਨ ਪੁੰਨ ਕਰਨਾ ਸ਼ੁਰੂ ਕੀਤਾ ਅਤੇ ਉਹ ਉੱਚਾ ਪਿੰਡ ਬਣ ਗਿਆ, ਵੱਡਾ ਪਿੰਡ ਬਣ ਗਿਆ, ਕਿਉਂਕਿ ਉਹਨਾਂ ਦੇ ਕਰਮ ਉੱਚੇ ਹੋ ਗਏ। ਸਾਧ ਸੰਗਤ ਜੀ, ਇੱਕ ਚੰਗੇ ਬੰਦੇ ਦੇ ਕੰਮਾਂ ਨਾਲ ਉਹਦਾ ਛੋਟਾ ਜਿਹਾ ਪਿੰਡ ਵੱਡਾ ਅਤੇ ਪ੍ਰਸਿੱਧ ਥਾਂ ਬਣ ਜਾਂਦਾ ਹੈ। ਇਹ ਹੋਇਆ ਇਤਿਹਾਸ ਦੱਸਦਾ ਹੈ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ ਸਾਧ ਸੰਗਤ ਜੀ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਆਓ ਹੁਣ ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਜੀ, ਕਿਉਂਕਿ ਇਹ ਸਤਿਗੁਰ ਦੀ ਰਹਿਮਤ ਹੀ ਆ ਜੋ ਉਹਨਾਂ ਨੇ ਸਾਨੂੰ ਸਰਬੱਤ ਦਾ ਭਲਾ ਮੰਗਣਾ ਸਿਖਾਇਆ। ਸਾਰੇ ਸਿੱਖ ਅਰਦਾਸ ਵਿੱਚ ਕੀ ਕਹਿੰਦੇ ਆ ਜੀ? ਭਲਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ, ਇਹਦੇ ਵਿੱਚ ਹੀ ਸਾਡਾ ਸਾਰਿਆਂ ਦਾ ਭਲਾ ਹੋ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਕਰਨ। ਇਹ ਜੋ ਆਪਾਂ ਵਿਚਾਰਾਂ ਕੀਤੀਆਂ ਨੇ, ਇਹ ਮਨ ਦਾ ਸੁਭਾਅ ਵੀ ਬਣੇ ਸਾਡਾ, ਇਹ ਕੇਵਲ ਗੱਲਾਂ ਹੀ ਨਾ ਰਹਿ ਜਾਣ, ਕਿਉਂਕਿ ਗੱਲੀਂ ਜੋਗ ਨਾ ਹੋਈ, ਗੱਲਾਂ ਬਾਤਾਂ ਦੇ ਨਾਲ ਜੋਗ ਨਹੀਂ ਕਮਾਇਆ ਜਾ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।